Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ Carney ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਨਾਲ ਮੰਗਲਵਾਰ ਨੂੰ ਕਰਨਗੇ ਮੁਲਾਕਾਤ। ਸੁਰੱਖਿਆ ਤੇ ਇਕਨੋਮੀ ਦੇ ਪੱਖੋਂ ਬੜੀ ਅਹਿਮ ਹੈ ਇਹ ਮੀਟਿੰਗ। ਪ੍ਰੀਮੀਅਰ ਡਗ ਫੋਰਡ ਵੱਲੋਂ ਸਪੀਡ ਕੈਮਰਿਆਂ ਉੱਪਰ ਪਾਬੰਦੀ ਲਗਾਉਣ ਦੇ ਫੈਸਲੇ ਨੂੰ 20 ਮੇਅਰਸ ਨੇ ਦੁਬਾਰਾ ਸੋਚਣ ਦੇ ਲਈ ਕਿਹਾ। ਫੋਰਡ ਕੈਮਰਿਆਂ ਨੂੰ ਦੱਸ ਚੁੱਕੇ ਨੇ ਸਿਰਫ ਰੈਵਨਿਊ ਇਕੱਠਾ ਕਰਨ ਦਾ ਸਾਧਨ। ਕੈਨੇਡਾ ਪੋਸਟ ਵੱਲੋਂ ਯੂਨੀਅਨ ਦੇ ਲਈ ਨਵੇਂ ਆਫਰ ਨੂੰ ਕੀਤਾ ਗਿਆ ਪੇਸ਼, ਯੂਨੀਅਨ ਕਰੇਗੀ ਸਮੀਖਿਆ, ਪੁਰਾਣੇ ਨਾਲੋਂ ਕੁਝ ਕੁ ਨਵੀਆਂ ਚੀਜ਼ਾਂ ਨੂੰ ਕੀਤਾ ਗਿਆ ਸ਼ਾਮਲ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ Carney ਵੱਲੋਂ ਅਗਲੇ ਹਫ਼ਤੇ ਦੀ ਸ਼ੁਰੂਆਤ ਵਿੱਚ ਵਾਸ਼ਿੰਗਟਨ ਡੀਸੀ ਦਾ ਦੌਰਾ ਕੀਤਾ ਜਾਏਗਾ, ਜਿੱਥੇ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਨਾਲ ਮੰਗਲਵਾਰ ਨੂੰ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ ਆਫਿਸ ਵੱਲੋਂ ਸ਼ੁੱਕਰਵਾਰ ਭਾਵ ਅੱਜ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋਮਵਾਰ ਨੂੰ ਪ੍ਰਧਾਨ ਮੰਤਰੀ ਸ਼ਾਮ ਨੂੰ ਵਾਸ਼ਿੰਗਟਨ ਡੀਸੀ ਪਹੁੰਚ ਜਾਣਗੇ। ਇਹ ਮੀਟਿੰਗ ਮਹੱਤਵਪੂਰਨ ਹੈ ਕਿਉਂਕਿ ਦੋਵਾਂ ਮੁਲਕਾਂ ਵੱਲੋਂ Canada America Mexico Free Trade Agreement ਲਈ ਪਬਲਿਕ ਕੰਸਲਟੇਸ਼ਨਸ ਸ਼ੁਰੂ ਕੀਤੀਆਂ ਗਈਆਂ ਨੇ ਤਾਂ ਜੋ ਨੈਗੋਸੀਏਸ਼ਨ ਪੋਜੀਸ਼ਨ ਵਿੱਚ ਆਇਆ ਜਾ ਸਕੇ ਅਤੇ ਸੰਭਾਵਨਾਵਾਂ ਹਨ ਕਿ ਇਸ ਮੀਟਿੰਗ ਦੌਰਾਨ ਨਵੇਂ ਇਕਨੋਮਿਕ ਅਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਬਾਰੇ ਵੀ ਗੱਲ ਹੋਏਗੀ ਅਤੇ ਬਾਇਲੇਟਰਲ ਟਾਈਜ਼ ਵੀ ਮਹੱਤਵਪੂਰਨ ਮੌਕਾ ਹੋਏਗਾ ਉਹਨਾਂ ਨੂੰ ਚਰਚਾ ਕਰਨ ਦਾ। ਦੋਵਾਂ ਲੀਡਰਾਂ ਦਰਮਿਆਨ ਇਸ ਤੋਂ ਪਹਿਲਾਂ 6 ਮਈ ਨੂੰ ਮੀਟਿੰਗ ਕੀਤੀ ਗਈ ਸੀ। ਪ੍ਰਧਾਨ ਮੰਤਰੀ ਆਫਿਸ ਮੁਤਾਬਕ ਇਸ ਮੀਟਿੰਗ ਤੋਂ ਬਾਅਦ ਜਾਣਕਾਰੀ ਕੈਨੇਡੀਅਨਸ ਦੇ ਨਾਲ ਸਾਂਝੀ ਕੀਤੀ ਜਾਏਗੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ Trump ਵੱਲੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ 35% ਟੈਰਿਫ ਲਗਾਏ ਗਏ ਨੇ ਅਤੇ ਜੋ product America Canada Mexico Free Trade Agreement ਦੇ ਅਧੀਨ ਨੇ, ਉਹਨਾਂ ਨੂੰ ਇਸ ਤੋਂ ਬਾਹਰ ਰੱਖਿਆ ਗਿਆ। ਇਸ ਤੋਂ ਇਲਾਵਾ ਕਾਪਰ, ਅਲਮੂਨੀਅਮ ਦੇ ਉੱਪਰ ਵੱਖਰੇ ਤੌਰ ਤੇ 50% ਟੈਰਿਫ ਲਗਾਏ ਗਏ ਨੇ। ਲੰਬਰ ਇੰਡਸਟਰੀ ਅਤੇ ਆਟੋ ਪਾਰਟਸ ਨੂੰ ਵੀ ਅਮਰੀਕਾ ਦੇ ਵੱਖਰੇ ਟੈਰਿਫਸ ਨੇ ਪ੍ਰਭਾਵਿਤ ਕੀਤਾ ਹੋਇਆ। Canada America Trade Minister Dominic LeBlanc ਦੇ ਵੱਲੋਂ ਵੀ ਲਗਾਤਾਰ ਇਸ ਸੰਬੰਧੀ ਚਰਚਾ ਕੀਤੀ ਜਾ ਰਹੀ ਹੈ ਤੇ ਪ੍ਰਧਾਨ ਮੰਤਰੀ ਦੀ ਅਮਰੀਕੀ ਰਾਸ਼ਟਰਪਤੀ ਦੇ ਨਾਲ ਇਹ ਮੀਟਿੰਗ ਇਸ ਪੱਖ ਤੋਂ ਵੀ ਅਹਿਮ ਹੈ ਕਿ ਸ਼ਾਇਦ ਇਸ ਤੋਂ ਬਾਅਦ ਕੈਨੇਡਾ ਦੇ ਲਈ ਕੋਈ ਰਿਲੀਫ ਵਾਲੀ ਖਬਰ ਸਾਹਮਣੇ ਆ ਸਕਦੀ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਅਮਰੀਕੀ ਟੈਰਿਫਾਂ ਦੇ ਨਾਲ ਪ੍ਰਭਾਵਿਤ ਇੰਡਸਟਰੀ ਨੂੰ ਬਿਲੀਅਨਸ ਆਫ ਡਾਲਰ ਦੇ ਰਿਲੀਫ ਪੈਕੇਜ ਐਲਾਨੇ ਜਾ ਰਹੇ ਨੇ, ਪਰ ਇਸ ਮਸਲੇ ਦਾ ਪੱਕਾ ਹੱਲ ਬਿਜ਼ਨਸ ਚਾਹੁੰਦੇ ਨੇ ਤਾਂ ਜੋ ਜੌਬਸ ਅਤੇ ਇੰਡਸਟਰੀ ਦਾ ਨੁਕਸਾਨ ਨਾ ਹੋਵੇ। ਕੈਨੇਡਾ ਪੋਸਟ ਵੱਲੋਂ ਦਿੱਤੇ ਨਵੇਂ ਆਫਰ ਨੂੰ ਪੋਸਟਲ ਵਰਕਰਜ਼ ਯੂਨੀਅਨ ਵੱਲੋਂ ਸਮੀਖਿਆ ਜਾਏਗਾ, ਜਿਸ ਵਿੱਚ ਤਨਖਾਹਾਂ 'ਚ ਵਾਧਾ ਅਤੇ ਬੈਨੀਫਿਟ ਪ੍ਰੋਟੈਕਸ਼ਨ ਸ਼ਾਮਲ ਹੈ, ਜਿਸ ਵਿੱਚ ਆਪਰੇਸ਼ਨਸ ਨੂੰ ਮਾਡਰਨਾਈਜ਼ ਅਤੇ ਫਾਈਨੈਂਸ਼ੀਅਲ ਪ੍ਰੈਸ਼ਰ ਨੂੰ ਹੱਲ ਕਰਨ ਉੱਤੇ ਜ਼ੋਰ ਦਿੱਤਾ ਗਿਆ ਹੈ। ਕਾਰਪੋਰੇਸ਼ਨ ਵੱਲੋਂ 28 ਮਈ ਦੇ ਆਫਰ ਨੂੰ ਬਰਕਰਾਰ ਰੱਖਦੇ ਹੋਏ ਕੁਝ ਕਮਿਟਮੈਂਟਸ ਨੂੰ ਨਾਲ ਜੋੜਿਆ ਗਿਆ। ਨਵੇਂ ਆਫਰ ਵਿੱਚ 4 ਸਾਲਾਂ ਦੌਰਾਨ 13.59% ਤਨਖਾਹ ਵਾਧਾ, ਬੈਨੀਫਿਟ ਪੈਨਸ਼ਨ ਪਲਾਨ ਨੂੰ ਬਰਕਰਾਰ ਰੱਖਣਾ, ਹੈਲਥ ਅਤੇ ਪੋਸਟ ਰਿਟਾਇਰਮੈਂਟਲ ਬੈਨੀਫਿਟਸ ਸ਼ਾਮਲ ਕਰਨਾ, pre retirement leave, cost of living allowance, ਭਾਵ ਕਿ ਜੇਕਰ ਮਹਿੰਗਾਈ ਇੱਕਦਮ ਵੱਧ ਜਾਂਦੀ ਹੈ ਤਾਂ ਉਹ ਵੀ ਦਿੱਤਾ ਜਾਏਗਾ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ 55,000 postal workers part time delivery ਵਰਗੇ ਮੁੱਦਿਆਂ ਕਾਰਨ ਸਮਝੌਤੇ ਤੇ ਨਹੀਂ ਪਹੁੰਚ ਰਹੇ। ਕੰਪਨੀ ਨੇ ਕਿਹਾ ਕਿ ਸਾਈਨਿੰਗ ਬੋਨਸ ਟੇਬਲ ਉੱਪਰ ਨਹੀਂ ਹੈ, ਕਿਉਂਕਿ ਇਸ ਸਮੇਂ ਕਰਾਊਨ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਸਥਿਤੀ ਖਰਾਬ ਹੈ। ਕੈਨੇਡਾ ਪੋਸਟ ਵੱਲੋਂ ਵਰਕਫੋਰਸ ਵਿੱਚ ਕਟੌਤੀ ਕਰਨ ਤੋਂ 6 ਮਹੀਨੇ ਪਹਿਲਾਂ ਦੱਸਿਆ ਜਾਏਗਾ ਤੇ ਵੋਲੰਟਰੀ ਡਿਪਾਰਚਰ ਇਨੀਸ਼ੀਏਟਿਵਸ ਲਈ 78 ਹਫ਼ਤਿਆਂ ਤੱਕ ਬੇਸ ਪੇ ਦਿੱਤੀ ਜਾਏਗੀ। ਯੂਨੀਅਨ ਵੱਲੋਂ ਨਵੇਂ ਪ੍ਰਪੋਜ਼ਲ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ, ਪਰ ਉਹਨਾਂ ਡਿਲੀਵਰੀ ਮਾਡਲ ਵਿੱਚ ਬਦਲਾਅ ਦਾ ਵਿਰੋਧ ਕੀਤਾ ਕਿ ਇਸ ਨਾਲ ਜੌਬ ਸਿਕਿਉਰਿਟੀ ਖਤਰੇ 'ਚ ਪੈ ਸਕਦੀ ਹੈ। ਸੰਭਾਵਨਾਵਾਂ ਹਨ ਕਿ ਆਉਣ ਵਾਲੇ ਦਿਨਾਂ 'ਚ ਗੱਲਬਾਤ ਦੁਬਾਰਾ ਸ਼ੁਰੂ ਹੋ ਸਕਦੀ ਹੈ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਵਿੱਤੀ ਸੰਕਟ ਦੇ ਨਾਲ ਜੂਝ ਰਹੇ ਕੈਨੇਡਾ ਪੋਸਟ ਨੂੰ ਕੁਝ ਤਬਦੀਲੀਆਂ ਦੇ ਲਈ ਆਗਿਆ ਦਿੱਤੀ ਗਈ ਸੀ, ਜਿਸ ਵਿੱਚ ਡੋਰ ਟੂ ਡੋਰ ਡਿਲੀਵਰੀ ਬੰਦ ਕਰਨਾ ਸ਼ਾਮਲ ਸੀ। ਪਰ ਜਦੋਂ ਫੈਡਰਲ ਸਰਕਾਰ ਵੱਲੋਂ ਇਹਨਾਂ ਬਦਲਾਵਾਂ ਨੂੰ ਹਰੀ ਝੰਡੀ ਦਿੱਤੀ ਗਈ ਤਾਂ ਪੋਸਟਲ ਵਰਕਰਸ ਦੀ ਯੂਨੀਅਨ ਨੇ ਦੁਬਾਰਾ ਤੋਂ ਸਟ੍ਰਾਈਕ ਸ਼ੁਰੂ ਕਰ ਦਿੱਤੀ ਸੀ ਅਤੇ ਇਸ ਨੂੰ ਵਰਕਰਸ ਦੇ ਉੱਪਰ ਸਿੱਧਾ ਹਮਲਾ ਕਰਾਰ ਦਿੱਤਾ ਸੀ। ਪਰ ਹੁਣ ਨਵੇਂ ਪ੍ਰਪੋਜ਼ਲ ਤੋਂ ਬਾਅਦ ਜੇਕਰ ਦੋਵੇਂ ਧਿਰਾਂ ਟੇਬਲ ਤੇ ਆ ਕੇ ਕੋਈ ਸਹਿਮਤੀ ਬਣਾਉਂਦੀਆਂ ਨੇ ਤਾਂ ਕੈਨੇਡਾ ਪੋਸਟ ਦੇ ਵਿੱਚ ਲੰਮੇ ਸਮੇਂ ਤੋਂ ਬਿਨਾਂ ਕੰਟਰੈਕਟ ਤੋਂ ਲੈ ਕੇ ਜੋ ਲੇਬਰ ਡਿਸਪਿਊਟ ਬਣਿਆ ਹੋਇਆ, ਉਸ ਦਾ ਕੋਈ ਹੱਲ ਨਿਕਲ ਸਕਦਾ, ਕਿਉਂਕਿ ਇਸ ਡਿਸਪਿਊਟ ਕਾਰਨ ਕੈਨੇਡਾ ਪੋਸਟ 1 ਬਿਲੀਅਨ ਡਾਲਰ ਤੱਕ ਦਾ ਰੈਵਨਿਊ ਖੋ ਚੁੱਕਿਆ ਹੈ, ਕਿਉਂਕਿ ਕੈਨੇਡੀਅਨਸ ਦਾ ਭਰੋਸਾ ਇਸ ਉੱਪਰ ਉਸ ਢੰਗ ਦੇ ਨਾਲ ਨਹੀਂ ਬਣ ਰਿਹਾ, ਕਿਉਂਕਿ ਕਿਸੇ ਸਮੇਂ ਵੀ ਸਟ੍ਰਾਈਕ ਹੋ ਸਕਦੀ ਹੈ। ਅਲਬਰਟਾ ਵੱਲੋਂ ਪਾਈਪਲਾਈਨ ਪ੍ਰੋਜੈਕਟ ਲਈ ਸ਼ੁਰੂ ਕੀਤੀ ਗਈ ਚਰਚਾ, ਹੁਣ ਪ੍ਰੋਵਿੰਸ ਦੇ ਸਾਬਕਾ ਪ੍ਰੀਮੀਅਰ ਜੇਸਨ ਕੈਨੀ ਵੀ ਇਸ ਵਿੱਚ ਕੁੱਦ ਪਏ ਨੇ। ਕੈਨੀ ਨੇ ਕਿਹਾ ਕਿ ਡੇਵਿਡ ਈਬੀ ਨੈਸ਼ਨਲ ਯੂਨਿਟੀ ਖਤਰੇ 'ਚ ਪਾ ਰਹੇ ਨੇ। ਉਹਨਾਂ ਆਖਿਆ ਕਿ ਐਨਡੀਪੀ ਦੇ ਪ੍ਰੀਮੀਅਰ ਦੀ ਐਂਟੀ ਪਾਈਪਲਾਈਨ ਸੋਚ ਕੰਟਰੀ ਟੂ the rule ਦੇ ਵਿਰੁੱਧ ਹੈ, ਜਿਨ੍ਹਾਂ ਆਖਿਆ ਕਿ ਇਹ ਮੁੱਦਾ ਅਲਬਰਟਾ ਦੀ ਸੈਪਰੇਟਿਸਟ ਮੂਵਮੈਂਟ ਨਾਲੋਂ ਕਨਫੈਡਰੇਸ਼ਨ ਦਾ ਵੱਡਾ ਖਤਰਾ ਹੈ। ਜੇਸਨ ਕੇਨੀ ਟਰਾਂਸ ਮਾਊਂਟੇਨ ਪਾਈਪਲਾਈਨ ਐਕਸਪੈਂਸ਼ਨ ਦੇ ਮੁੱਦੇ ਉੱਤੇ ਅਜਿਹੇ ਵਿਵਾਦ ਦਾ ਸਾਹਮਣਾ ਕਰ ਚੁੱਕੇ ਨੇ, ਕਿਉਂਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ BC Northern cost ਤੱਕ ਪਾਈਪਲਾਈਨ ਬਾਰੇ ਗੱਲ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਆਖਿਆ ਸੀ ਕਿ ਸਰਕਾਰ ਅਰਲੀ ਪਲੈਨਿੰਗ ਲਈ 14 ਮਿਲੀਅਨ ਡਾਲਰ ਖਰਚ ਕਰੇਗੀ ਅਤੇ ਸਪਰਿੰਗ ਤੱਕ ਕੈਲਗਰੀ ਸਥਿਤ ਫੈਡਰਲ ਮੇਜਰ ਪ੍ਰੋਜੈਕਟਸ ਆਫਿਸ ਵਿੱਚ ਐਪਲੀਕੇਸ਼ਨ ਸਬਮਿਟ ਕਰੇਗੀ ਅਤੇ ਉਸ ਤੋਂ ਬਾਅਦ ਪ੍ਰਾਈਵੇਟ ਕੰਪਨੀਆਂ ਇਸ ਲਈ ਅੱਗੇ ਆਉਣਗੀਆਂ। ਪਰ ਇਸ ਦੇ ਬਾਅਦ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਕੋਈ ਕੰਪਨੀ ਇਸ ਲਈ ਅੱਗੇ ਨਹੀਂ ਆਈ ਅਤੇ ਟੈਕਸ ਪੇਅਰਸ ਦੇ ਪੈਸੇ ਦੇ ਨਾਲ ਇਹ ਚਰਚਾ ਚਲਾਈ ਜਾ ਰਹੀ ਹੈ। ਨਾਲੋਂ ਨਾਲ ਪ੍ਰੀਮੀਅਰ ਨੇ ਟੈਂਕਰ ਬੈਨ ਦਾ ਸਮਰਥਨ ਕਰਨ ਦਾ ਦਾਅਵਾ ਵੀ ਕੀਤਾ ਸੀ। ਇਸ ਮਾਮਲੇ ਉੱਤੇ ਇਨਬ੍ਰਿਜ ਦੇ CEO ਵੱਲੋਂ ਵੀ ਟਿੱਪਣੀ ਕੀਤੀ ਗਈ ਹੈ, ਜਿਨ੍ਹਾਂ ਕਿਹਾ ਕਿ ਜਦੋਂ ਤੱਕ ਫੈਡਰਲ ਸਰਕਾਰ ਟੈਂਕਰ ਬੈਨ ਖਤਮ ਨਹੀਂ ਕਰਦੀ, ਉਸ ਸਮੇਂ ਤੱਕ ਨਵੀਂ ਪਾਈਪਲਾਈਨ ਬਣ ਹੀ ਨਹੀਂ ਸਕਦੀ। ਉਹਨਾਂ ਅਪੀਲ ਕੀਤੀ ਕਿ ਫੈਡਰਲ ਸਰਕਾਰ ਟੈਂਕਰ ਬੈਨ ਹਟਾਵੇ, ਇਸ ਦੇ ਬਾਅਦ ਹੀ ਪਾਈਪਲਾਈਨ ਸੰਬੰਧੀ ਚਰਚਾ ਹੋ ਸਕਦੀ ਹੈ, ਕਿਉਂਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਲਗਾਤਾਰ ਇਹ ਮੰਗ ਕਰ ਚੁੱਕੇ ਨੇ ਕਿ ਅਲਬਰਟਾ ਦੀ ਐਨਰਜੀ ਨੂੰ ਵੱਖ-ਵੱਖ ਮਾਰਕੀਟਾਂ ਤੱਕ ਪਹੁੰਚਾਉਣ ਦੇ ਲਈ BC ਦੀ ਨਾਰਦਰਨ ਕੋਸਟ ਤੱਕ ਇੱਕ ਪਾਈਪਲਾਈਨ ਦਾ ਹੋਣਾ ਜ਼ਰੂਰੀ ਹੈ। ਪਰ ਪ੍ਰੀਮੀਅਰ ਡੇਵਿਡ ਈਬੀ ਇਸ ਬਾਰੇ ਹਮੇਸ਼ਾ ਇਹ ਕਹਿੰਦੇ ਰਹੇ ਨੇ ਕਿ ਜਦੋਂ ਤੱਕ ਕੋਈ ਪ੍ਰਾਈਵੇਟ ਇਨਵੈਸਟਰ ਇਸ ਦੇ ਲਈ ਹਾਮੀ ਨਹੀਂ ਭਰ ਰਿਹਾ, ਉਸ ਸਮੇਂ ਤੱਕ ਇਹ ਸਿਰਫ ਹਵਾਈ ਗੱਲਾਂ ਨੇ। ਪਰ ਹੁਣ ਪ੍ਰੀਮੀਅਰ ਸਮਿਥ ਦੇ ਵੱਲੋਂ ਇਸ ਮਾਮਲੇ ਦੀ ਐਡਵੋਕੇਸੀ ਕਰਦੇ ਹੋਏ ਗੱਲ ਕਹੀ ਗਈ ਹੈ ਕਿ ਸਰਕਾਰ ਇਸ ਦੀ ਸ਼ੁਰੂਆਤ ਕਰਨ ਜਾ ਰਹੀ ਹੈ ਅਤੇ ਅੱਗੇ ਪ੍ਰਾਈਵੇਟ ਕੰਪਨੀਆਂ ਵੀ ਜ਼ਰੂਰ ਆਉਣਗੀਆਂ। ਪਰ ਮਾਮਲਾ ਫੈਡਰਲ ਸਰਕਾਰ ਵੱਲੋਂ ਲਗਾਏ ਹੋਏ ਟੈਂਕਰ ਬੈਨ ਦਾ, ਕਿਉਂਕਿ ਨਾਰਦਰਨ ਕੋਸਟ ਦੇ ਉੱਪਰ ਸਪੀਸ਼ੀਜ਼ ਅਤੇ ਫਸਟ ਨੇਸ਼ਨਸ ਦੇ ਲਈ ਸਰਕਾਰ ਦੇ ਵੱਲੋਂ ਇਹ ਟੈਂਕਰ ਬੈਨ ਲਗਾਇਆ ਗਿਆ ਸੀ। ਪਰ ਹੁਣ ਕਾਰਨੀ ਸਰਕਾਰ ਵੀ ਬੇਸ਼ੱਕ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਗੱਲ ਤਾਂ ਕਰ ਰਹੀ ਹੈ, ਪਰ ਟੈਂਕਰ ਬੈਨ ਹਟਾਉਣ ਸੰਬੰਧੀ ਕੋਈ ਹਾਮੀ ਨਹੀਂ ਭਰ ਰਹੀ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਅਵ ਦੇ ਵੱਲੋਂ ਲਗਾਤਾਰ ਇਹ ਟਿੱਪਣੀ ਕੀਤੀ ਜਾ ਰਹੀ ਹੈ ਕਿ ਜੇਕਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਵਿੱਚੋਂ ਪਾਸੇ ਹਟ ਜਾਣ ਤਾਂ ਕੈਨੇਡਾ ਦੇ ਵਿੱਚ ਪਾਈਪਲਾਈਨ ਆਪਣੇ ਆਪ ਬਣ ਜਾਣੀ ਹੈ। ਅਮਰੀਕਾ ਦੀ ਇੱਕ ਆਇਲ ਰਿਫਾਈਨਰੀ ਵਿੱਚ ਅੱਗ ਲੱਗਣ ਕਾਰਨ ਬ੍ਰਿਟਿਸ਼ ਕੋਲੰਬੀਆ 'ਚ ਗੈਸ ਪ੍ਰਾਈਸ ਇੱਕ ਵਾਰ ਮੁੜ ਤੋਂ ਵੱਧ ਸਕਦੇ ਨੇ। ਵੀਰਵਾਰ ਦੇਰ ਰਾਤ ਸ਼ੈਵਰੋਨ ਦੀ ਲਾਸ ਐਂਜਲਸ ਦੇ ਬਾਹਰ ਸਥਿਤ ਰਿਫਾਈਨਰੀ 'ਚ ਅੱਗ ਲੱਗ ਗਈ। ਕੰਪਨੀ ਮੁਤਾਬਕ ਇਹ ਫੈਂਸ ਲਾਈਨ ਤੋਂ ਬਾਹਰ ਨਹੀਂ ਗਈ ਹੈ। ਮਾਹਰਾਂ ਮੁਤਾਬਕ ਕਿੰਨਾ ਨੁਕਸਾਨ ਹੋਇਆ, ਇਸ ਦਾ ਅੰਦਾਜ਼ਾ ਨਹੀਂ ਹੈ, ਪਰ ਰਿਪੇਅਰ ਉੱਤੇ ਸਮਾਂ ਲੱਗਣ ਕਾਰਨ ਸਪਲਾਈ ਪ੍ਰਭਾਵਿਤ ਜ਼ਰੂਰ ਹੋਏਗੀ ਅਤੇ BC ਵਿੱਚ ਗੈਸ ਪ੍ਰਾਈਸ 9 ਸੈਂਟ ਤੋਂ ਲੈ ਕੇ 25 ਸੈਂਟ ਤੱਕ ਵੱਧ ਸਕਦੇ ਨੇ, ਜਿਨ੍ਹਾਂ ਕਿਹਾ ਕਿ ਸਿਰਫ ਵੈਨਕੂਵਰ ਨਹੀਂ, ਪੂਰੇ ਵੈਸਟਰਨ ਕੈਨੇਡਾ ਦੇ ਵਿੱਚ ਸਪਲਾਈ ਪ੍ਰਭਾਵਿਤ ਹੋਣ ਕਾਰਨ ਇਸ ਦਾ ਅਸਰ ਪ੍ਰਾਈਸ ਉੱਪਰ ਦੇਖਿਆ ਜਾਏਗਾ। ਇਹ ਰਿਫਾਈਨਰੀ 1911 ਤੋਂ ਆਪਣੀਆਂ ਸਰਵਿਸਿਜ਼ ਦੇ ਰਹੀ ਹੈ ਤੇ ਰੋਜ਼ਾਨਾ 2,90,000 ਬੈਰਲ ਕਰੂਡ ਆਇਲ ਰਿਫਾਈਨ ਕਰਦੀ ਹੈ, ਜਿਸ ਵਿੱਚ ਗੈਸੋਲੀਨ, ਜੈਟ ਆਇਲ ਅਤੇ ਡੀਜ਼ਲ ਸ਼ਾਮਲ ਹੈ। ਇਸ ਰਿਫਾਈਨਰੀ ਵੱਲੋਂ ਲਾਸ ਐਂਜਲਸ ਵਿੱਚ 20% ਮੋਟਰ ਵਹੀਕਲ ਗੈਸ ਅਤੇ 40% ਜੈਟ ਫਿਊਲ ਦੀ ਸਪਲਾਈ ਕੀਤੀ ਜਾਂਦੀ ਹੈ। ਮਾਹਿਰ ਲੋਕਾਂ ਨੂੰ ਗੈਸ ਸਟੇਸ਼ਨ ਉੱਪਰ ਰਸ਼ ਨਾ ਕਰਨ ਦੀ ਸਲਾਹ ਦੇ ਰਹੇ ਨੇ, ਜਿਨ੍ਹਾਂ ਕਿਹਾ ਕਿ ਜੇਕਰ ਇਸ ਰਿਫਾਈਨਰੀ ਦੀ ਸਪਲਾਈ ਲੰਮਾ ਸਮਾਂ ਪ੍ਰਭਾਵਿਤ ਹੁੰਦੀ ਹੈ ਤਾਂ ਏਸ਼ੀਅਨ ਸਪਲਾਇਰ ਗੈਸ ਫਿਲ ਕਰਨ ਦੇ ਲਈ ਮੌਜੂਦ ਨੇ। ਸ਼ੁੱਕਰਵਾਰ ਸਵੇਰੇ ਵੈਨਕੂਵਰ ਦੇ ਕਈ ਗੈਸ ਸਟੇਸ਼ਨਸ ਦੇ ਉੱਪਰ ਗੈਸ ਪ੍ਰਾਈਸ $1.48 ਸਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ 'ਚ ਥੋੜਾ ਵਾਧਾ ਹੋ ਸਕਦਾ, ਪਰ ਇੱਕ ਵਾਰ ਸਪਲਾਈ ਡਿਸਟਰਬ ਜ਼ਰੂਰ ਹੋਏਗੀ, ਕਿਉਂਕਿ ਪਿਛਲੇ ਦਿਨੀ ਵਾਸ਼ਿੰਗਟਨ ਸਥਿਤ ਪਾਈਪਲਾਈਨ ਦੇ ਵਿੱਚ ਮੇਨਟੇਨੈਂਸ ਦਾ ਕੰਮ ਚੱਲਣ ਕਾਰਨ ਵੀ ਸਪਲਾਈ ਪ੍ਰਭਾਵਿਤ ਹੋਈ ਸੀ, ਜਿਸ ਕਾਰਨ ਗੈਸ ਦੀਆਂ ਕੀਮਤਾਂ 15 ਤੋਂ 20 ਸੈਂਟ ਉੱਪਰ ਵੱਲ ਗਈਆਂ ਸਨ ਅਤੇ ਹੁਣ ਰਿਫਾਈਨਰੀ ਦੇ ਵਿੱਚ ਫਾਲਟ ਪੈਣ ਕਾਰਨ ਇਹਨਾਂ 'ਚ ਇੱਕ ਵਾਰ ਫਿਰ ਤੋਂ ਵਾਧਾ ਹੋ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਹਾਊਸ ਲੀਡਰ ਮਾਈਕ ਫਾਰਨਵਰਥ ਨੇ ਕਿਹਾ ਕਿ ਐਨਡੀਪੀ ਸਰਕਾਰ ਦਾ ਪਲਾਨ 18 ਬਿੱਲ ਇਸ ਸੈਸ਼ਨ ਦੇ ਵਿੱਚ ਪਾਸ ਕਰਵਾਉਣ ਦਾ ਹੈ। ਫਾਲ ਸੈਸ਼ਨ ਨਵੰਬਰ ਦੇ ਅੰਤ ਤੱਕ ਖਤਮ ਹੋਣਾ ਹੈ, ਜਿਨ੍ਹਾਂ ਕਿਹਾ ਕਿ ਸਰਕਾਰ ਦਾ ਫੋਕਸ ਇਕਨੋਮੀ ਦੀ ਗਰੋਥ ਉੱਤੇ ਹੈ ਤੇ ਹੈਲਥ ਕੇਅਰ ਨੂੰ ਪ੍ਰੋਟੈਕਟ ਕਰਨਾ ਅਤੇ ਅਫੋਰਡੇਬਿਲਟੀ ਅਤੇ ਗੁੱਡ ਗਵਰਨੈਂਸ ਇਸ਼ੂ ਨੂੰ ਹੱਲ ਕਰਨਾ ਅਹਿਮ ਮੁੱਦੇ ਨੇ। ਸਰਕਾਰ ਵੱਲੋਂ ਪਹਿਲੇ ਹਫ਼ਤੇ ਵਿੱਚ ਸਾਰੇ ਬਿੱਲ ਟੇਬਲ ਕੀਤੇ ਜਾਣਗੇ ਤਾਂ ਜੋ ਐਮਐਲਏਜ਼ ਇਹਨਾਂ ਨੂੰ ਪੜ੍ਹ ਸਕਣ। ਹਾਊਸ ਲੀਡਰ ਮੁਤਾਬਕ ਅਮਰੀਕੀ ਟੈਰਿਫਸ ਦਾ ਜਵਾਬ ਦੇਣ ਲਈ ਜੋ ਬਿੱਲ ਲਿਆਂਦਾ ਹੈ, ਉਸ ਵਿੱਚੋਂ ਜੋ ਐਲੀਮੈਂਟਸ ਹਟਾਏ ਗਏ ਨੇ, ਉਹ ਵਾਪਸ ਨਹੀਂ ਲਿਆਂਦੇ ਜਾਣਗੇ, ਕਿਉਂਕਿ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਸਪਰਿੰਗ ਦੇ ਵਿੱਚ ਜਦੋਂ ਬਿੱਲ ਟੇਬਲ ਕੀਤਾ ਗਿਆ ਸੀ ਤਾਂ ਉਸ ਸਮੇਂ BC Conservative, BC Greens, business groups ਅਤੇ ਸਿਵਲ ਲਿਬਰੇਸ਼ਨਸ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਸਰਕਾਰ ਉਸੇ ਤਰ੍ਹਾਂ ਕੰਮ ਕਰੇਗੀ ਜਿਵੇਂ ਪਿਛਲੇ ਸਾਲ ਕਰਦੀ ਰਹੀ ਹੈ। ਸੰਭਾਵਨਾਵਾਂ ਹਨ ਕਿ BC general EMPLOYEES union ਵੱਲੋਂ ਫਾਲ ਸੈਸ਼ਨ ਦੌਰਾਨ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ, ਕਿਉਂਕਿ ਸਟ੍ਰਾਈਕ ਪੰਜਵੇਂ ਹਫ਼ਤੇ ਦੇ ਵਿੱਚ ਸ਼ਾਮਲ ਹੋ ਗਈ ਹੈ। UBC ਦੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਸਟੀਵਰਡ ਪ੍ਰੈਸਟ ਨੇ ਕਿਹਾ ਹੈ ਕਿ ਇਸ ਸਮੇਂ ਲੇਬਰ ਡਿਸਪਿਊਟ NDP ਉੱਪਰ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਸਾਰ ਵੱਡਾ ਪ੍ਰੈਸ਼ਰ ਹੈ। ਉਹਨਾਂ ਕਿਹਾ ਕਿ BC Conservative Party two front war ਦੇ ਉੱਪਰ ਹੀ ਰਹੇਗੀ, ਕਿਉਂਕਿ ਜੌਨ ਰਸਟਡ ਜਿੱਥੇ ਇੱਕ ਪਾਸੇ NDP ਉੱਪਰ ਅਟੈਕ ਕਰਨਗੇ, ਦੂਜੇ ਪਾਸੇ ਪੋਲੀਟੀਕਲ ਲਾਈਫ ਲਈ ਵੀ ਫਾਈਟ ਕਰਨਗੇ। BC Greens ਦੇ ਲੀਡਰ ਰੌਬ ਬੋਟਰੇਲੇ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਬਾਕੀ ਪਾਰਟੀਆਂ ਨਾਲ ਕੰਮ ਕਰੇਗੀ ਕਿ ਬ੍ਰਿਟਿਸ਼ ਕੋਲੰਬੀਆ ਨੂੰ ਪਹਿਲ ਦੇਣ ਅਤੇ ਅਫੋਰਡੇਬਿਲਟੀ ਉੱਪਰ ਕੰਮ ਕੀਤਾ ਜਾਵੇ। ਪਾਰਟੀ ਵੱਲੋਂ ਹਾਲ ਹੀ ਦੇ ਵਿੱਚ ਕਲਾਈਮੇਟ ਐਕਟਿਵਿਸਟ ਐਮਲੀ ਲੋਇਨ ਨੂੰ ਲੀਡਰ ਚੁਣਿਆ ਗਿਆ, ਪਰ ਉਹ ਐਮਐਲਏ ਨਹੀਂ ਨੇ, ਜਿਸ ਕਾਰਨ ਹਾਊਸ ਵਿੱਚ ਪਾਰਟੀ ਦੇ ਐਮਐਲਏ ਹੀ ਕਮਾਨ ਸੰਭਾਲਣਗੇ। ਇਹ ਵਿਧਾਨ ਸਭਾ ਦਾ ਫਾਲ ਸੈਸ਼ਨ ਕਾਫੀ ਰੌਲੇ ਰੱਪੇ ਵਾਲਾ ਰਹਿ ਸਕਦਾ, ਕਿਉਂਕਿ ਯੂਨੀਅਨਸ ਦੀ ਹੜਤਾਲ ਦਾ ਮਸਲਾ ਇਸ ਸਮੇਂ ਚਰਚਾ ਦੇ ਵਿੱਚ ਰਹੇਗਾ ਤੇ ਨਾਲੋਂ ਨਾਲ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਇੱਕ ਵੱਡੇ ਡੈਫਿਸਿਟ ਦਾ ਸਾਹਮਣਾ ਕਰ ਰਹੀ ਹੈ, ਜਿਸ ਦੀ ਪੇਸ਼ਨਗੋਈ ਫਾਈਨੈਂਸ ਮਿਨਿਸਟਰ ਦੇ ਵੱਲੋਂ ਕੀਤੀ ਗਈ ਹੈ ਅਤੇ ਜੇਕਰ ਸਰਕਾਰ ਦੇ ਵੱਲੋਂ ਤਨਖਾਹ ਵਾਧਾ ਯੂਨੀਅਨਸ ਦੀਆਂ ਡਿਮਾਂਡ ਦੇ ਹਿਸਾਬ ਦੇ ਨਾਲ ਪ੍ਰੈਸ਼ਰ ਹੇਠ ਕੀਤਾ ਜਾਂਦਾ, ਤਾਂ ਇਸ ਦੇ ਨਾਲ ਇਹ ਡੈਫਿਸਿਟ ਹੋਰ ਵੀ ਵੱਡਾ ਹੋ ਸਕਦਾ ਹੈ। BC ਚ ਪਬਲਿਕ ਸਰਵਿਸ ਵਰਕਰਸ ਨੇ 20 ਹੋਰ ਗਵਰਨਮੈਂਟ ਲੀਕਰ ਸਟੋਰ ਅਤੇ ਕੈਨੇਬਿਸ ਸਟੋਰ ਉੱਤੇ ਰੋਸ ਪ੍ਰਦਰਸ਼ਨ ਦਾ ਵਿਸਤਾਰ ਕਰਕੇ ਆਪਣੀ ਕਾਰਵਾਈ ਨੂੰ ਵਧਾ ਦਿੱਤਾ ਹੈ ਅਤੇ ਇੱਥੇ ਵੀ ਲਾਈਨ ਅਪ ਕੀਤਾ ਜਾਏਗਾ। ਇਹ ਕਦਮ ਚੱਲ ਰਹੀ ਹੜਤਾਲ ਦਾ ਹਿੱਸਾ ਹੈ ਅਤੇ ਛੇਵੇਂ ਹਫ਼ਤੇ ਦੇ ਵਿੱਚ ਇਹ ਸਟ੍ਰਾਈਕ ਹੁਣ ਦਾਖਲ ਹੋ ਰਹੀ ਹੈ। 34,000 ਵਰਕਰਸ ਦੀ ਨੁਮਾਇੰਦਗੀ ਕਰਨ ਵਾਲੀ BC general EMPLOYEES union ਨੇ ਕਿਹਾ ਕਿ ਹੁਣ ਉਸ ਦੇ ਅੱਧੇ ਮੈਂਬਰਸ, ਯਾਨੀ ਕਿ 17,000 ਦੇ ਲਗਭਗ ਪਬਲਿਕ ਸਰਵਿਸ ਵਰਕਰ ਸਟ੍ਰਾਈਕ ਦੀ ਕਾਰਵਾਈ ਦੇ ਵਿੱਚ ਹਿੱਸਾ ਲੈ ਰਹੇ ਨੇ। ਯੂਨੀਅਨ ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਚੇਤਾਵਨੀ ਦਿੱਤੀ ਹੈ ਕਿ ਸਰਕਾਰ ਵੱਲੋਂ ਕੀਤੀ ਜਾ ਰਹੀ ਦੇਰੀ ਨਾਲ ਪਬਲਿਕ ਸਰਵਿਸ ਉੱਪਰ ਦਬਾਅ ਵਧੇਗਾ ਤੇ ਜਦੋਂ ਤੱਕ ਪ੍ਰੋਵਿੰਸ ਸਰਕਾਰ ਚੰਗਾ ਪ੍ਰਪੋਜ਼ਲ ਪੇਸ਼ ਨਹੀਂ ਕਰਦੀ, ਨੈਗੋਸੀਏਸ਼ਨ ਦੇ ਲਈ ਟੇਬਲ ਤੇ ਵਾਪਸ ਨਹੀਂ ਆਉਂਦੀ, ਉਸ ਸਮੇਂ ਤੱਕ ਸਟ੍ਰਾਈਕ ਜਾਰੀ ਰਹੇਗੀ। ਫਿੰਚ ਨੇ ਐਲਾਨ ਕੀਤਾ ਕਿ ਵਰਕਰ ਸੋਮਵਾਰ ਨੂੰ ਲੈਜਿਸਲੇਸ਼ਨ ਦੇ ਬਾਹਰ ਪ੍ਰਦਰਸ਼ਨ ਕਰਨਗੇ, ਜਦੋਂ ਫਾਲ ਸੈਸ਼ਨ ਦੀ ਸ਼ੁਰੂਆਤ ਹੋਏਗੀ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੀ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ BC general EMPLOYEES union ਦੇ ਮੈਂਬਰਸ ਨੂੰ ਪਹਿਲਾਂ 3.5% ਤਨਖਾਹ ਵਾਧੇ ਦਾ ਪ੍ਰਪੋਜ਼ਲ ਦਿੱਤਾ ਗਿਆ ਸੀ, ਪਰ ਯੂਨੀਅਨ ਦੇ ਵੱਲੋਂ ਸਟ੍ਰਾਈਕ ਦਾ ਲਗਾਤਾਰ ਵਿਸਤਾਰ ਕੀਤਾ ਜਾ ਰਿਹਾ ਹੈ, ਕਿਉਂਕਿ ਯੂਨੀਅਨ 8.25% ਤਨਖਾਹ ਵਾਧਾ ਅਗਲੇ 2 ਸਾਲਾਂ ਦੇ ਵਿੱਚ ਮੰਗ ਰਹੀ ਹੈ। ਪਰ ਹੁਣ ਬੀਤੇ ਦਿਨੀ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਯੂਨੀਅਨ ਨੂੰ ਦੁਬਾਰਾ ਤੋਂ ਗੱਲਬਾਤ ਦਾ ਸੱਦਾ ਦਿੱਤਾ ਗਿਆ ਸੀ ਅਤੇ ਉਹਨਾਂ ਆਖਿਆ ਸੀ ਕਿ ਇਸ ਡਿਸਪਿਊਟ ਨੂੰ ਖਤਮ ਕਰਨ ਦਾ ਸਮਾਂ ਆ ਗਿਆ, ਪਰ ਉੱਥੇ ਵੀ ਗੱਲ ਨਹੀਂ ਬਣੀ, ਕਿਉਂਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ 4% ਤਨਖਾਹ ਵਾਧਾ ਅਗਲੇ 2 ਸਾਲਾਂ ਦੇ ਵਿੱਚ ਆਫਰ ਕੀਤਾ ਗਿਆ ਸੀ, ਜਿਸ ਨੂੰ ਯੂਨੀਅਨ ਨੇ ਨਕਾਰ ਦਿੱਤਾ। ਇਸ ਤੋਂ ਇਲਾਵਾ ਮੀਟਿੰਗ ਨੂੰ ਲੈ ਕੇ ਵੀ ਖਿੱਚੋਤਾਣ ਚੱਲਦੀ ਰਹੀ, ਕਿਉਂਕਿ ਯੂਨੀਅਨ ਮੈਂਬਰਸ ਨੇ ਕਿਹਾ ਕਿ ਸਰਕਾਰ ਨੇ ਲੰਬਾ ਇੰਤਜ਼ਾਰ ਕਰਾਇਆ, ਪਰ ਫਾਈਨੈਂਸ ਮਿਨਿਸਟਰ ਨੇ ਆਖਿਆ ਕਿ ਅਸੀਂ 12 ਵਜੇ ਦਾ ਸਮਾਂ ਮੀਟਿੰਗ ਦੇ ਲਈ ਦਿੱਤਾ ਸੀ ਅਤੇ ਤੈਅ ਸਮੇਂ ਦੇ ਉੱਪਰ ਮੀਟਿੰਗ ਕੀਤੀ ਗਈ ਹੈ। ਪਰ ਸਰਕਾਰ ਨਾਲੋਂ ਨਾਲ ਫਾਈਨੈਂਸ਼ੀਅਲ ਹਾਲਤ ਦਾ ਹਵਾਲਾ ਵੀ ਦੇ ਰਹੀ ਹੈ ਕਿ ਇਸ ਸਮੇਂ ਡੈਫਿਸਿਟ ਵੱਡਾ ਹੈ, ਜਿਸ ਕਾਰਨ ਪਿਛਲੀਆਂ ਨੈਗੋਸੀਏਸ਼ਨਸ ਵਾਂਗੂ ਚੰਗੇ ਕੰਟਰੈਕਟ ਤੇ ਤਨਖਾਹ ਵਾਧਾ ਦੇਣ ਦੀ ਹਾਲਤ ਦੇ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਨਹੀਂ ਹੈ। ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਆਖਿਆ ਗਿਆ ਸੀ ਕਿ ਜੇਕਰ ਯੂਨੀਅਨ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਤਨਖਾਹ ਵਾਧਾ ਕੀਤਾ ਜਾਂਦਾ ਹੈ ਤਾਂ ਬ੍ਰਿਟਿਸ਼ ਕੋਲੰਬੀਅਨਜ਼ ਟੈਕਸਪੇਅਰਸ ਦੇ ਨਾਲ ਨਾਇਨਸਾਫੀ ਹੋਏਗੀ। ਪਰ ਫਿਲਹਾਲ ਇਹ ਵਿਵਾਦ ਚੱਲ ਰਿਹਾ ਤੇ ਨਾਲੋਂ ਨਾਲ BC general EMPLOYEES union ਜਿੰਨਾ ਵੇਜ ਹਾਈਕ ਲਏਗੀ, ਉਹ ਬਾਕੀ ਯੂਨੀਅਨਸ ਦੀ ਨੈਗੋਸ਼ੀਏਸ਼ਨ ਦੇ ਲਈ ਵੀ ਬੈਂਚਮਾਰਕ ਬਣ ਜਾਏਗਾ, ਕਿਉਂਕਿ ਉਹਨਾਂ ਦੇ ਵੱਲੋਂ ਵੀ ਉਸੇ ਆਧਾਰ ਤੇ ਸਰਕਾਰ ਦੇ ਨਾਲ ਨੈਗੋਸ਼ੀਏਟ ਕੀਤਾ ਜਾਏਗਾ। ਕੈਨੇਡਾ ਵਿੱਚ ਅਗਲੇ ਮਹੀਨੇ ਸੁਰੱਖਿਆ ਤੇ ਆਰਥਿਕਤਾ ਬਾਰੇ ਗੱਲਬਾਤ ਲਈ G7 ਦੇ ਫੋਰਨ ਅਫੇਅਰ ਮਿਨਿਸਟਰਸ ਦੀ ਬੈਠਕ ਹੋਏਗੀ, ਜਿਸ ਦੀ ਮੇਜ਼ਬਾਨੀ ਵਿਦੇਸ਼ ਮੰਤਰੀ ਅਨੀਤਾ ਆਨੰਦ ਕਰਨਗੇ। ਗਲੋਬਲ ਅਫੇਅਰਸ ਕੈਨੇਡਾ ਦਾ ਕਹਿਣਾ ਹੈ ਕਿ ਇਹ ਬੈਠਕ ਓਨਟਾਰੀਓ ਦੇ ਨਿਆਗਰਾ ਖੇਤਰ ਵਿੱਚ 11 ਨਵੰਬਰ ਤੋਂ 12 ਨਵੰਬਰ ਤੱਕ ਹੋਏਗੀ, ਜਿਸ ਵਿੱਚ France, Germany, Italy, Japan, UK, America ਦੇ ਫੋਰਨ ਅਫੇਅਰ ਮਿਨਿਸਟਰਸ ਅਤੇ ਯੂਰਪੀਅਨ ਯੂਨੀਅਨ ਦੇ ਰਿਪਰੈਜ਼ੈਂਟੇਟਿਵਸ ਸ਼ਾਮਲ ਹੋਣਗੇ। ਇਹ 2025 ਚ ਕੈਨੇਡਾ ਵੱਲੋਂ G7 foreign affair ministers ਦੀ ਮੇਜ਼ਬਾਨੀ ਦਾ ਦੂਜਾ ਮੌਕਾ ਹੈ। ਇਸ ਤੋਂ ਪਹਿਲਾਂ ਮਾਰਚ ਵਿੱਚ ਕਿਊਬਿਕ ਵਿਖੇ ਇਹ ਮੀਟਿੰਗ ਹੋਈ ਸੀ। ਉੱਥੇ ਹੀ ਜੂਨ 2025 ਚ ਅਲਬਰਟਾ 'ਚ ਹੋਏ G7 summit ਵਿੱਚ ਸਾਰੇ ਮੁਲਕਾਂ ਦੇ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਸ਼ਾਮਲ ਹੋਏ ਸਨ ਅਤੇ ਭਾਰਤ ਸਮੇਤ ਹੋਰ ਦੇਸ਼ਾਂ ਦੇ ਲੀਡਰਾਂ ਨੂੰ ਵਿਸ਼ੇਸ਼ ਤੌਰ ਤੇ ਸੱਦੇ ਭੇਜੇ ਗਏ ਸਨ। ਨਿਆਗਰਾ ਖੇਤਰ ਦੇ ਵਿੱਚ ਹੋਣ ਵਾਲੀ G7 foreign affair ministers ਦੀ ਮੀਟਿੰਗ ਦੇ ਵਿੱਚ ਕਈ ਵਿਸ਼ਿਆਂ ਤੇ ਚਰਚਾ ਹੋਏਗੀ, ਜਿਸ ਵਿੱਚ ਸਿਕਿਉਰਿਟੀ, ਇਕਨੋਮੀ ਅਤੇ ਵਰਲਡ ਆਰਡਰ ਅਹਿਮ ਰਹਿਣ ਵਾਲੇ ਨੇ। ਓਨਟਾਰੀਓ ਦੇ 20 ਮੇਅਰਸ ਅਤੇ ਇੱਕ ਡਿਪਟੀ ਮੇਅਰ ਅਤੇ ਇੱਕ ਕਾਉਂਟੀ ਵਾਰਡਨ ਨੇ ਪ੍ਰੀਮੀਅਰ ਡਗ ਫੋਰਡ ਅਤੇ ਪ੍ਰੋਵਿੰਸ਼ੀਅਲ ਟਰਾਂਸਪੋਰਟ ਮਿਨਿਸਟਰ ਪ੍ਰਭਮੀਤ ਸਰਕਾਰੀਆ ਨੂੰ ਇੱਕ ਜੁਆਇੰਟ ਲੈਟਰ ਲਿਖਿਆ ਤੇ ਅਪੀਲ ਕੀਤੀ ਹੈ ਕਿ ਸਰਕਾਰ ਸਪੀਡ ਕੈਮਰਿਆਂ ਉੱਤੇ ਪਾਬੰਦੀ ਲਗਾਉਣ ਦੀ ਯੋਜਨਾ ਤੇ ਮੁੜ ਵਿਚਾਰ ਕਰੇ। ਇਹਨਾਂ 22 ਮਿਊਨਿਸਪੈਲਿਟੀਜ਼ ਲੀਡਰਸ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਸ ਆਟੋਮੇਟਡ ਸਪੀਡ ਐਨਫੋਰਸਮੈਂਟ ਪ੍ਰੋਗਰਾਮ ਨੂੰ ਬੰਦ ਕਰਦੀ ਹੈ, ਤਾਂ ਸਰਕਾਰ ਇਸ ਪ੍ਰੋਗਰਾਮ ਨਾਲ ਜੁੜੇ ਖਰਚਿਆਂ ਲਈ ਮਿਊਨਿਸਪੈਲਿਟੀਜ਼ ਨੂੰ ਭੁਗਤਾਨ ਕਰੇ। ਉਹਨਾਂ ਨੇ ਸ਼ੁੱਕਰਵਾਰ ਨੂੰ ਸੋਸ਼ਲ ਮੀਡੀਆ ਤੇ ਸਾਂਝੇ ਕੀਤੇ ਲੈਟਰ ਵਿੱਚ ਕਿਹਾ ਕਿ ਇਸ ਦੀ ਅਦਾਇਗੀ ਵਿੱਚ Municipal policing, staff severance ਅਤੇ ਜਨਤਕ ਸੁਰੱਖਿਆ ਪ੍ਰੋਗਰਾਮ ਦੇ ਖਰਚੇ ਸ਼ਾਮਲ ਹੋਣਗੇ, ਜੋ ਕਿ ਮੌਜੂਦਾ ਸਮੇਂ ਵਿੱਚ ਸਪੀਡ ਕੈਮਰਿਆਂ ਤੋਂ ਹੋਣ ਵਾਲੇ ਰੈਵਨਿਊ ਦੁਆਰਾ ਫੰਡ ਕੀਤੇ ਜਾਂਦੇ ਨੇ। ਲੈਟਰ ਦੇ ਵਿੱਚ ਕਿਹਾ ਗਿਆ ਕਿ ਕੈਮਰੇ ਲਾਉਣ ਦਾ ਉਦੇਸ਼ ਸਕੂਲ ਜ਼ੋਨਸ ਅਤੇ ਪਲੇਗਰਾਉਂਡਸ ਨੂੰ ਸੁਰੱਖਿਅਤ ਰੱਖਣਾ ਸੀ। ASC ਉੱਤੇ ਪੂਰੀ ਤਰ੍ਹਾਂ ਪਾਬੰਦੀ ਸਕੂਲ ਜ਼ੋਨ ਵਿੱਚ ਸੁਰੱਖਿਆ ਉੱਤੇ ਸਾਲਾਂ ਦੀ ਜੋ ਡਿਵੈਲਪਮੈਂਟ ਹੋਈ ਹੈ, ਉਸ ਨੂੰ ਬਿਲਕੁਲ ਪਲਟਾ ਦੇਗੀ। ਇਹ ਕਦਮ ਪੁਲਿਸ ਉੱਤੇ ਵਧੇਰੇ ਦਬਾਅ ਪਾਏਗਾ ਅਤੇ ਲਾਅ ਐਨਫੋਰਸਮੈਂਟ ਦੇ ਖਰਚੇ ਦੇ ਵਿੱਚ ਵਾਧਾ ਕਰੇਗਾ ਤੇ ਸਭ ਤੋਂ ਵੱਡੀ ਗੱਲ, ਇਸ ਦੇ ਨਾਲ ਬਹੁਤ ਜ਼ਿੰਦਗੀਆਂ ਖਤਰੇ 'ਚ ਪੈਣਗੀਆਂ। ਇਸ ਲੈਟਰ ਵਿੱਚ ਉਹ ਨੁਕਤੇ ਦਰਜ ਕੀਤੇ ਗਏ ਨੇ ਜਿਨ੍ਹਾਂ ਉੱਪਰ ਮਿਊਨਿਸਪੈਲਿਟੀਜ਼ ਸਕੂਲ ਜ਼ੋਨਸ ਵਿੱਚ ASC ਕਦਮਾਂ ਨੂੰ ਜਾਰੀ ਰੱਖਣ ਦੇ ਲਈ ਸਮਝੌਤਾ ਕਰਨ ਨੂੰ ਵੀ ਤਿਆਰ ਹੈ। ਪਿਛਲੇ ਹਫਤੇ ਪ੍ਰੀਮੀਅਰ ਫੋਰਡ ਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਜਲਦੀ ਇੱਕ ਕਾਨੂੰਨ ਪੇਸ਼ ਕਰੇਗੀ ਜੋ ਕਿ ਸਪੀਡ ਕੈਮਰਿਆਂ ਦੀ ਵਰਤੋਂ ਉੱਪਰ ਪਾਬੰਦੀ ਲਗਾਏਗਾ। ਫੋਰਡ ਸਪੀਡ ਕੈਮਰਿਆਂ ਨੂੰ ਟੈਕਸ ਵਸੂਲੀ ਕਹਿ ਚੁੱਕੇ ਨੇ। ਫੋਰਡ ਨੇ ਦਾਅਵਾ ਕੀਤਾ ਸੀ ਕਿ ਸਪੀਡ ਕੈਮਰੇ ਲੋਕਾਂ ਨੂੰ ਹੌਲੀ ਗੱਡੀ ਚਲਾਉਣ 'ਚ ਮਦਦ ਨਹੀਂ ਕਰਦੇ। ਉਹ ਕਹਿ ਰਹੇ ਸਨ ਕਿ ਪ੍ਰੋਵਿੰਸ ਇੱਕ ਨਵਾਂ ਫੰਡ ਸਥਾਪਿਤ ਕਰਨ ਦੀ ਯੋਜਨਾ ਬਣਾ ਰਿਹਾ, ਜੋ ਕਿ ਮਿਊਨਿਸਪੈਲਿਟੀਜ਼ ਨੂੰ ਹੋਰ ਟ੍ਰੈਫਿਕ ਦੇ ਉੱਪਰ ਕਾਬੂ ਪਾਉਣ ਦੇ ਲਈ ਵਾਧੂ ਟੂਲਸ ਦੀ ਵਰਤੋਂ ਕਰਨ 'ਚ ਮਦਦ ਕਰੇਗਾ, ਜੋ ਲੋਕਾਂ ਨੂੰ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਉਣ ਤੋਂ ਰੋਕਣ ਅਤੇ ਇਹਨਾਂ ਸਪੀਡ ਬੰਪ, ਰਾਊਂਡਅਬਾਊਟ, ਕ੍ਰਾਸਵਾਕ ਅਤੇ ਸਾਈਡਵਾਕਸ ਦਾ ਐਕਸਪੈਂਸ਼ਨ ਸ਼ਾਮਲ ਕਰੇਗਾ। ਫੈਡਰਲ ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਾਬੈਥ ਮੇ ਵੱਲੋਂ ਲੀਡਰਸ਼ਿਪ ਰਿਵਿਊ 'ਚ 80% ਸਪੋਰਟ ਦੇ ਨਾਲ ਪਾਸ ਕਰ ਲਿਆ ਗਿਆ। ਪਾਰਟੀ ਵੱਲੋਂ ਬੇਸ਼ੱਕ ਇਸ ਰਿਜ਼ਲਟ ਦਾ ਐਲਾਨ ਕੀਤਾ ਗਿਆ, ਪਰ ਇਹ ਨਹੀਂ ਦੱਸਿਆ ਗਿਆ ਕਿ ਮੇ ਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ ਅਤੇ ਕਿੰਨੇ ਮੈਂਬਰਸ ਵੱਲੋਂ ਇਸ ਵਿੱਚ ਭਾਗ ਲਿਆ ਗਿਆ, ਕਿਉਂਕਿ ਪਾਰਟੀ ਦੇ ਇੱਕ ਗਰੁੱਪ ਵੱਲੋਂ ਅਗਸਤ ਦੇ ਵਿੱਚ ਇੱਕ ਓਪਨ ਲੈਟਰ ਲਿਖਿਆ ਗਿਆ ਸੀ, ਜਿਸ ਵਿੱਚ ਪਾਰਟੀ ਮੈਂਬਰਸ ਨੂੰ ਇਸ ਰਿਵਿਊ ਵਿੱਚ ਮੇ ਦੇ ਵਿਰੁੱਧ ਵੋਟ ਪਾਉਣ ਦੇ ਲਈ ਕਿਹਾ ਗਿਆ ਸੀ। ਇਸ ਲੈਟਰ ਵਿੱਚ ਕਿਹਾ ਗਿਆ ਸੀ ਕਿ ਇਹ ਉਹ ਸਮਾਂ ਹੈ ਜਦੋਂ ਮੇ ਨੂੰ ਕਿਸੇ ਹੋਰ ਦੇ ਹੱਥ ਵਿੱਚ ਕਮਾਨ ਦੇਣੀ ਚਾਹੀਦੀ ਹੈ। ਕੰਪੇਨ ਨੇ ਕਿਹਾ ਕਿ ਐਲਿਜ਼ਾਬੈਥ ਮੇ ਵੱਲੋਂ 2019 ਚ ਪਾਰਟੀ ਲੀਡਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ 2022 ਦੇ ਵਿੱਚ ਅਨਾਮੀ ਪੋਲੀ ਦੇ ਅਸਤੀਫੇ ਤੋਂ ਬਾਅਦ ਉਹ ਦੁਬਾਰਾ ਲੀਡਰ ਬਣੇ ਸਨ ਤੇ ਬਾਅਦ ਦੇ ਵਿੱਚ ਜੋਨਾਥਨ ਪੈਡਨੈਲਟਨ ਵੱਲੋਂ ਨਾਲ ਉਹ ਕੋ ਲੀਡਰ ਸਨ, ਪਰ ਫੈਡਰਲ ਚੋਣ ਵਿੱਚ ਆਪਣੀ ਸੀਟ ਹਾਰਨ ਤੋਂ ਬਾਅਦ ਜੋਨਾਥਨ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਇਸ ਦੇ ਬਾਅਦ ਮੇ ਇਕੱਲੇ ਲੀਡਰ ਰਹਿ ਗਏ ਸਨ। ਮਈ ਦੇ ਵਿੱਚ ਪਾਰਟੀ ਮੈਂਬਰਾਂ ਨੂੰ ਈਮੇਲ ਕਰਕੇ ਐਲਿਜ਼ਾਬੈਥ ਮੇ ਵੱਲੋਂ ਅਗਲੀਆਂ ਚੋਣਾਂ 'ਚ ਪਾਰਟੀ ਦੀ ਅਗਵਾਈ ਨਾ ਕਰਨ ਦੀ ਗੱਲ ਆਖੀ ਗਈ ਸੀ। ਉਹਨਾਂ ਕਿਹਾ ਸੀ ਕਿ ਉਹ ਮੈਂਬਰ ਆਫ ਪਾਰਲੀਮੈਂਟ ਵਜੋਂ ਆਵਾਜ਼ ਚੁੱਕਦੇ ਰਹਿਣਗੇ, ਪਰ ਪਾਰਟੀ ਨੂੰ ਨਵੀਂ ਆਵਾਜ਼ ਅਤੇ ਚਿਹਰੇ ਦੀ ਜ਼ਰੂਰਤ ਹੈ, ਪਰ ਅਧਿਕਾਰਤ ਤੌਰ ਤੇ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਸੀ। ਪਬਲਿਕ ਨੂੰ ਸੰਬੋਧਨ ਕਰਦਿਆਂ ਮੇ ਨੇ ਕਿਹਾ ਸੀ ਕਿ ਪਾਰਟੀ ਨੂੰ ਰਿਨਿਊਅਲ ਦੀ ਜ਼ਰੂਰਤ ਹੈ ਅਤੇ ਨਵਾਂ ਲੀਡਰ ਮਿਲਣ ਉੱਪਰ ਉਹ ਅਹੁਦਾ ਛੱਡ ਦੇਣਗੇ, ਪਰ ਬਾਅਦ ਵਿੱਚ ਉਹਨਾਂ ਇਹ ਇਰਾਦਾ ਬਦਲ ਦਿੱਤਾ ਤੇ ਲੀਡਰਸ਼ਿਪ ਰਿਵਿਊ ਤੋਂ ਬਾਅਦ ਹੁਣ ਉਹ ਗ੍ਰੀਨ ਪਾਰਟੀ ਦੇ ਲੀਡਰ ਬਣੇ ਰਹਿਣਗੇ। ਹਮਾਸ ਵੱਲੋਂ ਸ਼ੁੱਕਰਵਾਰ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਗਾਜ਼ਾ ਵਿੱਚ ਵਾਰ ਰੋਕਣ ਦੇ ਕੁਝ ਐਲੀਮੈਂਟਸ ਮੰਨਣ ਦੇ ਲਈ ਸਹਿਮਤ ਨੇ, ਜਿਸ ਵਿੱਚ ਸੱਤਾ ਛੱਡਣਾ ਅਤੇ ਬੰਧਕਾਂ ਨੂੰ ਰਿਹਾ ਕਰਨਾ ਸ਼ਾਮਲ ਹੈ, ਪਰ ਫਲਸਤੀਨੀਆਂ ਦੇ ਨਾਲ ਹੋਰ ਸਲਾਹ ਮਸ਼ਵਰਾ ਕੀਤਾ ਜਾਵੇ। ਇਹ ਬਿਆਨ ਅਮਰੀਕੀ ਰਾਸ਼ਟਰਪਤੀ ਵੱਲੋਂ ਐਤਵਾਰ ਤੱਕ ਸਮਝੌਤੇ ਉੱਪਰ ਸਹਿਮਤ ਹੋਣ ਲਈ ਕਹਿਣ ਤੋਂ ਬਾਅਦ ਆਇਆ, ਕਿਉਂਕਿ ਇਜ਼ਰਾਈਲ 7 ਅਕਤੂਬਰ ਨੂੰ ਇਸ ਵਾਰ ਦੇ 2 ਸਾਲ ਪੂਰੇ ਹੋਣ ਤੇ ਵੱਡੇ ਹਮਲੇ ਦੀ ਯੋਜਨਾ ਬਣਾ ਰਿਹਾ ਹੈ, ਪਰ ਹਾਲੇ ਇਹ ਸਾਫ਼ ਨਹੀਂ ਹੈ ਕਿ ਹਮਾਸ ਦੇ ਬਿਆਨ ਉੱਤੇ ਅਮਰੀਕਾ ਤੇ ਇਜ਼ਰਾਈਲ ਕੀ ਰਿਐਕਟ ਕਰਨਗੇ। ਅਮਰੀਕੀ ਰਾਸ਼ਟਰਪਤੀ ਨੇ ਮੰਗਲਵਾਰ ਨੂੰ ਕਿਹਾ ਸੀ ਕਿ ਵਾਰ ਖਤਮ ਕਰਨ ਅਤੇ ਬੰਦਕਾਂ ਨੂੰ ਰਿਹਾ ਕਰਨ ਸੰਬੰਧੀ ਪੀਸ ਐਗਰੀਮੈਂਟ ਨੂੰ ਇਜ਼ਰਾਈਲ ਨੇ ਸਵੀਕਾਰ ਕਰ ਲਿਆ ਅਤੇ ਇੰਟਰਨੈਸ਼ਨਲ ਲੈਵਲ ਉੱਤੇ ਵੀ ਇਸ ਦਾ ਸਵਾਗਤ ਹੋ ਰਿਹਾ ਹੈ, ਪਰ ਮੀਡੀਏਟਰ ਇਜਿਪਟ ਅਤੇ ਕਤਰ ਨੇ ਕਿਹਾ ਕਿ ਕੁਝ ਪੱਖਾਂ ਉੱਤੇ ਹਾਲੇ ਹੋਰ ਗੱਲਬਾਤ ਦੀ ਜ਼ਰੂਰਤ ਹੈ। ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਵਾਸ਼ਿੰਗਟਨ ਦੇ ਸਮੇਂ ਅਨੁਸਾਰ ਐਤਵਾਰ 6 ਵਜੇ ਤੱਕ ਸਮਝੌਤਾ ਹੋ ਜਾਣਾ ਚਾਹੀਦਾ ਤੇ ਜੇਕਰ ਅਜਿਹਾ ਨਹੀਂ ਹੋਇਆ ਤਾਂ ਇਹ ਨਰਕ ਹੋਏਗਾ ਅਤੇ ਹਮਾਸ ਉੱਤੇ ਸਭ ਤੋਂ ਵੱਡੀ ਸਟ੍ਰਾਈਕ ਕੀਤੀ ਜਾਏਗੀ, ਨਹੀਂ ਤਾਂ ਮਿਡਲ ਈਸਟ ਵਿੱਚ ਇੱਕ ਜਾਂ ਦੂਜੇ ਤਰੀਕੇ ਨਾਲ ਸ਼ਾਂਤੀ ਹੋਏਗੀ। ਟਰੰਪ ਦੀ ਯੋਜਨਾ ਤਹਿਤ ਇਜ਼ਰਾਈਲ ਦੇ ਰਾਸ਼ਟਰਪਤੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਸੀ ਕਿ ਹਮਾਸ 48 ਬੰਦਕਾਂ ਨੂੰ ਰਿਹਾ ਕਰੇਗਾ, ਜਿਸ ਵਿੱਚੋਂ 20 ਜਿੰਦਾ ਮੰਨੇ ਜਾ ਰਹੇ ਨੇ, ਅਤੇ ਹਥਿਆਰ ਛੱਡ ਦੇਗਾ ਤੇ ਬਦਲੇ ਵਿੱਚ ਇਜ਼ਰਾਈਲੀ ਫੌਜ ਪਿੱਛੇ ਹਟ ਜਾਏਗੀ ਅਤੇ ਫਲਸਤੀਨੀ ਸੈਨਿਕਾਂ ਨੂੰ ਰਿਹਾ ਕਰੇਗੀ ਤੇ ਹਿਊਮੈਨਿਟੇਰੀਅਨ ਏਡ ਪੁੱਜਦੀ ਕੀਤੀ ਜਾਏਗੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅਲਬਰਟਾ ਦੇ ਵਿੱਚ ਜਿਹੜੇ ਟੀਚਰਸ ਆ ਜੀ, ਉਹ ਕੋਈ ਤਕਰੀਬਨ ਉਹਨਾਂ ਦੀ ਗਿਣਤੀ 51,000 ਦੀ ਆ ਔਰ ਉਹਨਾਂ ਨੇ ਤਕਰੀਬਨ 90% ਵੋਟ ਪਾ ਕੇ ਇਹ ਸਟ੍ਰਾਈਕ ਤੇ ਜਾਣ ਦਾ ਫੈਸਲਾ ਲੈ ਲਿਆ। ਜੀ ਹਾਂ, ਇਹ ਪਹਿਲੀ ਵਾਰੀ ਹੋਇਆ ਵੀ ਇੰਨੀ ਜ਼ਿਆਦਾ ਪਰਸੈਂਟੇਜ ਜਿਹੜੀ ਟੀਚਰਸ ਦੀ ਆ, ਉਹਨਾਂ ਨੇ ਸਟ੍ਰਾਈਕ ਤੇ ਜਾਣ ਦਾ ਫੈਸਲਾ ਕੀਤਾ। ਸਰਕਾਰ ਨੇ ਜਿਹੜੀ ਉਹਨਾਂ ਨੂੰ ਆਫਰ ਕੀਤੀ ਸੀਗੀ, ਜਿਹੜੀ ਖਾਸ ਕਰਕੇ ਉਹਨਾਂ ਦੀ ਤਨਖਾਹ ਵਿੱਚ ਵਾਧਾ ਕਰਨ ਦੀ, ਉਹ ਜੀ ਉਹਨਾਂ 12% ਰੇਜ਼ ਦਿੱਤੀ ਸੀ 3 ਸਾਲ ਦੇ ਵਿੱਚ, ਮਤਲਬ ਉਹ ਕਹਿੰਦੇ ਵਾਧਾ ਕਰਨਾ 3 ਸਾਲ ਦਾ। ਸੋ ਉਹ ਜਿਹੜੀ ਗੱਲਬਾਤ ਹੈ ਜੀ, ਉਹਨਾਂ ਨੇ ਠੁਕਰਾ ਦਿੱਤੀ ਹੈ ਟੀਚਰਸ ਨੇ ਤੇ ਉਹ ਜਿਹੜਾ ਹੋਣਾ ਸੋਮਵਾਰ ਆਉਣਾ, ਉੱਦਣ ਤੋਂ ਸਟ੍ਰਾਈਕ ਤੇ ਜਾ ਰਿਹਾ। ਉਸ ਗੱਲ ਨੂੰ ਲੈ ਕੇ ਜਿਹੜੇ ਪੇਰੈਂਟਸ ਨੇ ਔਰ ਜਿਹੜੇ ਸਟੂਡੈਂਟਸ ਆ, ਉਹ ਸਾਰੇ ਫਿਕਰਮੰਦ ਹੋਏ ਆ ਜੀ। ਤੇ ਜਿਹੜੀ ਅਲਬਰਟਾ ਦੀ ਸਰਕਾਰ ਆ, ਉਹਨਾਂ ਨੇ ਇੱਕ ਨਵਾਂ ਕੰਮ ਕੀਤਾ। ਉਹ ਕਹਿੰਦੇ ਜੀ ਵੀ ਅਸੀਂ ਜਿਹੜੇ ਪੇਰੈਂਟਸ ਆ, ਉਹਨਾਂ ਨੂੰ $30 ਇੱਕ ਦਿਨ ਦਾ ਇੱਕ ਬੱਚੇ ਦਾ ਦੇਵਾਂਗੇ ਜਿਹੜੇ 12 ਸਾਲ ਤੋਂ ਘੱਟ ਉਮਰ ਦੇ ਨੇ। ਉਹ ਕਹਿੰਦੇ ਵੀ ਉਹ ਘਰ ਵਿੱਚ ਉਹਨਾਂ ਬੱਚਿਆਂ ਨੂੰ ਆਪ ਟਿਊਟਰਿੰਗ ਕਰ ਸਕਦੇ ਆ ਤੇ ਅਸੀਂ ਜਿਹੜਾ ਇੱਕ ਟੂਲ ਕਿੱਟ ਉਹਨਾਂ ਨੇ ਤਿਆਰ ਕੀਤੀ ਹੈ, ਜਿਹਦੇ ਵਿੱਚ ਕੋਰਸ ਵਗੈਰਾ ਜਿਹੜੇ ਤਿਆਰ ਕਰਨਗੇ ਤੇ ਉਹ ਉਹਨਾਂ ਨੂੰ ਦੇਣਗੇ ਤੇ ਪੇਰੈਂਟਸ ਘਰ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਗੇ। ਔਰ ਦੂਸਰੇ ਪਾਸੇ ਟੀਚਰ ਕਹਿੰਦੇ ਵੀ ਉਹ ਜਿਹੜੀ ਟੂਲ ਕਿੱਟ ਆ, ਕੋਈ ਇੰਨੀ ਜ਼ਿਆਦਾ ਫਾਇਦੇਮੰਦ ਨਹੀਂ ਹੋਣੀ, ਕਿਉਂਕਿ ਪੇਰੈਂਟਸ ਤੋਂ ਬੱਚਿਆਂ ਨੂੰ ਘਰ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ ਖਾਸ ਕਰਕੇ। ਔਰ ਜਿਹੜੀ ਇਹ ਟੂਲ ਕਿੱਟ ਉਹਨਾਂ ਨੇ ਕਹਿੰਦੇ ਤਿਆਰ ਕੀਤੀ ਆ, ਉਹ ਕੋਈ ਏਡੀ ਵੱਡੀ ਗੱਲ ਨਹੀਂ ਹੈ ਵੀ ਮਤਲਬ ਇੰਨੀ ਵਧੀਆ ਨਹੀਂ ਹੋਵੇਗੀ।
ਕੈਲਗਰੀ ਦੇ ਵਿੱਚ ਨਾ ਜੀ ਇੱਕ scholars of Calgary north West ਦੇ ਵਿੱਚ ਹੈ, ਜਿਹੜੇ ਪ੍ਰਾਈਵੇਟ ਟਿਊਟਰਿੰਗ ਕਰਦੇ ਨੇ ਬੱਚਿਆਂ ਦੀ। ਉਹ ਕਹਿੰਦੇ ਵੀ ਸਾਡੇ ਆਫ the hook telephone ਘੰਟੀਆਂ ਜਿਹੜੀਆਂ ਖੜਕ ਰਹੀਆਂ ਨੇ ਔਰ ਪੇਰੈਂਟਸ ਚਿੰਤਤ ਨੇ ਇਸ ਗੱਲੋਂ ਵੀ ਸਾਡੇ ਬੱਚੇ ਜਿਹੜੇ ਆ ਉਹ ਇੰਨੇ ਦਿਨ ਘਰ ਵਿੱਚ ਬੈਠੇ ਕੀ ਕਰਨਗੇ। ਸੋ ਇਸ ਕਰਕੇ ਉਹ ਚਾਹੁੰਦੇ ਆ ਵੀ ਬੱਚੇ ਉੱਥੇ ਪੜ੍ਹਾਈ ਲਿਖਾਈ ਲਈ, ਉਹ ਕਹਿੰਦੇ ਵੀ ਭਰਤੀ ਕਰਵਾਏ ਜਾਣ। ਔਰ ਮਿਨੀਮਮ ਲੋਕ ਜਿਹੜੇ ਆ ਜੀ ਉਹ 3-3 ਹਫ਼ਤੇ ਦੀ ਉਡੀਕ ਕਰ ਰਹੇ ਵੀ 3 ਹਫ਼ਤੇ, ਮਤਲਬ ਐਟਲੀਸਟ ਉਹਨਾਂ ਨੂੰ ਲੱਗਦਾ ਵੀ ਜਿਹੜੀ ਸਟ੍ਰਾਈਕ ਆ 3 ਹਫ਼ਤੇ ਤਾਂ ਚੱਲੇਗੀ। 2002 ਦੇ ਵਿੱਚ ਵੀ ਇੱਕ ਵਾਰੀ ਟੀਚਰ ਸਟ੍ਰਾਈਕ ਤੇ ਗਏ ਸੀਗੇ ਜੀ, ਤੇ 3 ਹਫ਼ਤਿਆਂ ਦੀ ਸਟ੍ਰਾਈਕ ਤੋਂ ਬਾਅਦ ਉਸ ਵੇਲੇ ਦੇ ਪ੍ਰੀਮੀਅਰ ਰਾਲਫ ਕਲਾਈਨ ਹੋਰਾਂ ਨੇ ਇਹਨਾਂ ਨੂੰ ਬੈਕ ਟੂ ਵਰਕ ਦਾ ਜਿਹੜਾ ਜੀ ਆਰਡਰ ਕਰ ਦਿੱਤਾ ਸੀਗਾ ਤੇ ਉਹ ਸਟ੍ਰਾਈਕ ਉਦੋਂ ਖਤਮ ਹੋਈ ਸੀ ਤੇ ਟੀਚਰ ਜਿਹੜੇ ਸੀ ਆ ਗਏ ਸੀ ਵਾਪਸ। ਹੁਣ ਜਿਹੜੀ ਜੀ ਸਰਕਾਰ ਆ ਉਹ ਕੀ ਕਰਦੀ ਆ, ਸਿਰਫ ਉਹਨਾਂ ਨੇ ਅੱਜ ਜਿਹੜਾ ਦੱਸਿਆ ਤੁਹਾਨੂੰ ਵੀ $30 ਦਿਨ ਦੇ ਦਿਆ ਕਰਨੇ ਨੇ ਇੱਕ ਬੱਚੇ ਦੇ ਜਿਹੜਾ 12 ਸਾਲਾਂ ਤੋਂ ਘੱਟ ਹੈਗਾ। ਔਰ ਉਹ ਵੀ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਡਿਮਿਟਰੀਓ ਨਿਕੋਲੇਟਸ, ਉਹਨਾਂ ਦਾ ਕਹਿਣਾ ਹੈਗਾ ਭਈ ਅਸੀਂ ਨਹੀਂ ਚਾਹੁੰਦੇ ਵੀ ਬੱਚਿਆਂ ਨੂੰ ਇਹ ਜਿਹੜਾ ਬਰੰਟ ਹੈਗਾ ਇਸ ਗੱਲ ਦਾ ਝੱਲਣਾ ਪਵੇ, ਸੋ ਉਹਨਾਂ ਲਈ ਅਸੀਂ ਇਹ ਕੋਸ਼ਿਸ਼ਾਂ ਕਰ ਰਹੇ ਹਾਂ। ਪਰ ਦੂਸਰੇ ਪਾਸੇ ਜਿਹੜੇ ਟੀਚਰਸ ਹੈਗੇ ਆ ਜੀ ਉਹ ਕਹਿੰਦੇ ਵੀ ਅਸੀਂ ਵੀ ਬੱਚਿਆਂ ਦੇ ਭਵਿੱਖ ਲਈ ਹੀ ਇਹ ਗੱਲਬਾਤ ਕਰ ਰਹੇ ਸੀਗੇ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਵੀ ਹੋਰ ਟੀਚਰ ਹਾਇਰ ਕੀਤੇ ਜਾਣ, ਕਿਉਂਕਿ ਕਲਾਸਰੂਮ ਦੇ ਵਿੱਚ ਬੱਚਿਆਂ ਦੀ ਗਿਣਤੀ ਵੱਧ ਰਹੀ ਆ, ਕਿਉਂਕਿ ਅਲਬਰਟਾ ਦੀ ਪਾਪੂਲੇਸ਼ਨ ਵਧੀ ਆ ਔਰ ਸਕੂਲ ਜਿਹੜੇ ਆ ਉਹ ਨਵੇਂ ਬਿਲਡ ਕੀਤੇ ਜਾ ਰਹੇ ਆ, ਪਰ ਉਨੀ ਤੇਜ਼ੀ ਦੇ ਨਾਲ ਨਹੀਂ ਹੋ ਰਿਹਾ, ਜਿਹਦਾ ਕਰਕੇ ਕਲਾਸਰੂਮ ਸਾਈਜ਼ ਘੱਟ ਨਹੀਂ ਰਹੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।